ਲੁਧਿਆਣਾ ਵਿੱਚ ਹੋਇਆ ਐਨਕਾਊਂਟਰ, ਜ਼ਖਮੀ ਦੋਸ਼ੀ ਨੂੰ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ। ਇਹ ਦੋਸ਼ੀ ਰਾਜਸਥਾਨ ਦਾ ਰਹਿਣ ਵਾਲਾ ਹੈ। ਪਾਕ ਆਈਐਸਆਈ ਹੈਂਡਲਰ ਜਸਵੀਰ ਚੌਧਰੀ ਵੱਲੋਂ ਗ੍ਰਨੇਡ ਹਮਲਾ ਕਰਨ ਲਈ ਭੇਜਿਆ ਗਿਆ ਸੀ। ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਸਰਹੱਦੀ ਰਾਜ 'ਚ ਵੱਡਾ ਆਤੰਕੀ ਹਮਲਾ ਹੋਣ ਤੋਂ ਟਾਲਿਆ। ਪਾਕ ਆਧਾਰਿਤ ਹੈਂਡਲਰ ਪੰਜਾਬ ਵਿੱਚ ਕ੍ਰਾਈਮ ਕਰਵਾਉਣ ਲਈ ਹੋਰ ਰਾਜਾਂ ਦੇ ਅਪਰਾਧੀਆਂ ਦਾ ਕਰ ਰਹੇ ਨੇ ਇਸਤੇਮਾਲ। ਇੱਕ ਨਵਾਂ ਤੇ ਖਤਰਨਾਕ ਰੁਝਾਨ। ਇਹ ਖੁਲਾਸਾ ਲੁਧਿਆਣਾ ਕਮਿਸ਼ਨਰੇਟ ਪੁਲਿਸ ਵੱਲੋਂ ਕੁਝ ਦਿਨਾਂ ਪਹਿਲਾਂ ਪਾਕ ਆਈਐਸਆਈ ਸਮਰਥਿਤ ਗ੍ਰਨੇਡ ਹਮਲਾ ਮੋਡਿਊਲ ਦਾ ਭਾਂਡਾਫੋੜ ਹੋਣ ਤੋਂ ਬਾਅਦ ਸਾਹਮਣੇ ਆਇਆ ਹੈ।
ਰਾਤ ਨੂੰ ਬਰੀਫਲੀ ਤੁਹਾਨੂੰ ਅ, ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ and he was constantly in touch with many many members, many. ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ originally Firozpur ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਅ, ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਪਾਕਿਸਤਾਨ ਪਾਕ ਆਈਐਸਆਈ ਦਾ ਜੀ, ਨੰਬਰ ਇੱਕ। ਨੰਬਰ ਦੋ, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ। ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ ਜੀ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ ਜੀ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ। ਛੋਟੀ ਉਮਰ ਦਾ ਲੜਕਾ ਹੈ, ਉੱਨੀ ਵੀਹ ਸਾਲ ਹੈ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲ ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ, ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਅ, ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਂ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੇਰ ਨੇ ਚੱਕਣਾ ਸੀਗਾ। ਲਾਈਕ ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ, ਉਹ ਉਨ ਸਭ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਇਹਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ।
ਤੇ ਲਾਸਟਲੀ ਜਦ ਇਹ ਫੜਿਆ ਗਿਆ ਅ, ਬਿਹਾਰ ਵਾਲਾ, ਇਹਨੇ ਜਿਹੜਾ ਅ, ਬਾਹਰ ਪਾਕਿਸਤਾਨ ਅ, ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ, ਕਿੱਥੇ ਰੱਖੇ ਜਾਏਗਾ ਤੇ ਅ, ਫਲਾਨੀ ਫਲਾਨੀ ਜਗ੍ਹਾ ਤੇ ਤੁਸੀਂ ਰੈਕੀ ਕੀਤੀ ਹੋਈ ਹੈ, ਤੁਸੀਂ ਖੁਦ ਕਰਨੀ ਖੁਦ ਕਰ ਲਓ। ਤੋ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ ਹੈ। ਮੇਨ ਏਮ ਜਿਹੜਾ ਸੀਗਾ to inflict damage, law enforcement agency ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ ਮੇਰੇ ਤੋਂ।
ਸਰ, ਕਿਹੜੇ ਕਿਹੜੇ ਏਰੀਆਜ਼ ਇਹਨਾਂ ਨੇ ਇੱਥੇ
That I, I will not, ਮੈਂ ਏਰੀਆਜ਼ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ, I will not disclose that. ਮੈਨੂੰ ਦੁਬਾਰਾ
ਗਵਰਨਮੈਂਟ
ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ ਨਗਰ ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਜੀ। ਨਹੀਂ, ਨਗਰ ਕੀਰਤਨ ਨਹੀਂ ਸੀ ਬੇਟਾ।
ਸਰ, ਪੁਲਿਸ ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗਸ ਵੀ ਟਾਰਗੇਟ?
ਨਹੀਂ, ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਇਹ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀਗਾ ਜੀ।
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it it was not only Ludhiana ਜੀ, there were other cities also.
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ ਨੂੰ।
ਸਰ, ਸਲਮਾਨ ਖਾਨ ਵਾਲਾ ਕੋਈ ਲਿੰਕ ਹੈ?
ਉਹ ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ 'ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ 'ਚ ਹੈ ਤੇ ਵਿੱਚ ਵਿੱਚ ਕੋਮਾ 'ਚ ਵੀ ਜ- ਜਾ ਰਿਹਾ ਉਹ। ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਅ, ਤਿੰਨ ਗੋਲੀਆਂ ਲੱਗੀਆਂ ਉਹਦੀ, ਇੱਕ ਛਾਤੀ ਤੇ ਲੱਗੀ ਹੈ, ਇੱਕ ਪੇਟ 'ਚ ਲੱਗੀ ਹੈ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਹੈ ਗੋਲੀ। ਜੇ ਦੂਜਾ ਬੰਦਾ ਹੈ, ਉਹਦੇ ਵੀ ਹਿਪ ਹਿਪ ਦੇ ਨ- ਨੇੜੇ ਤੇੜੇ ਗੋਲੀ ਲੱਗੀ ਹੈ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੇ ਜਿੱਥੋਂ ਆਪਾਂ ਰਿਕਵਰ ਕੀਤੇ ਹੈ, ਹਰਿਆਣਾ ਤੋਂ ਚੱਲ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਂ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀਗੀਆਂ ਜੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀਗੀ। ਤਾਂ ਬਿਸ਼ਨੋਈ ਗੈਂਗ ਗੈਂਗ ਦਾ ਵੀ ਇਹਦੇ 'ਚ ਇੱਕ ਐਂਗਲ ਆ ਰਿਹਾ ਜੀ।
ਸਰ, ਇਹ ਓਝਾ ਕਦੀ ਅਰੈਸਟ ਹੋਇਆ? ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ?
ਹਾਂਜੀ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਿੰਨ ਚਾਰ ਪਰਚੇ ਇਹਦੇ ਤੇ ਦਰਜ ਹੈ। ਹਾਂਜੀ।
ਬੇਲ ਤੇ ਹੈਗਾ ਸਰ ਇਹ?
ਹਾਂ, ਇਹ ਬੇਲ ਤੇ ਹੈ ਜੀ।
ਇਹਨਾਂ ਦੇ ਹੋਰ ਵੀ ਕੋਈ ਮੈਂਬਰ ਹੈਗੇ ਨੇ ਜੀ ਇਹਨਾਂ ਦੇ ਨਾਲ ਜੁੜੇ?
ਜੀ।
ਕੋਈ ਹੋਰ ਵੀ ਮੈਂਬਰ ਪੰਜਾਬ 'ਚ ਹੈਗੇ ਨੇ?
ਹਾਂ ਹਾਂ ਮੈਂ ਫਿਰ ਮੈਂ ਅ, ਮੈਂ ਮੈਂ ਸਟਾਰਟਿੰਗ 'ਚ ਕਹਿਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ ਜੀ। ਇਹ ਪੰਜਾਬ ਦੇ ਬਜਾਏ ਬਾਕੀ ਸਟੇਟਸ ਤੇ ਜ਼ਿਆਦਾ ਹੈ ਜੀ।
ਇਹ ਨਇਆ ਟ੍ਰੈਂਡ ਜਿਹੜਾ ਹੈ, this is the important thing to brief ਕਿ ਇੱਕ ਮਿੰਟ, ਇੱਕ ਮਿੰਟ, ਨਇਆ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ Pak based I S I, they are not only ਜੋ ਫੁੱਟ ਸੋਲਜਰਸ ਹੈ, ਆਪਣਾ ਮੋਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ 'ਚ ਨਹੀਂ ਰੱਖ ਰਹੇ ਹੈ, ਉਹ ਬਿਹਾਰ ਤੱਕ ਪਹੁੰਚੇ ਹੋਏ ਹੈ। ਕੁਝ ਇਦਾਂ ਦੇ ਬੰਦੇ ਜਿਹੜੇ ਮੁੰਬਈ ਬੇਸਡ ਹੈ। ਠੀਕ ਹੈ ਜੀ, ਹਾਂਜੀ।
ਸਰ, ਇਹ ਆਪਸ ਵਿੱਚ ਕਿਵੇਂ ਸੰਪਰਕ ਵਿੱਚ ਹੈ? ਬਿਹਾਰ ਦਾ ਇੱਕ, ਰਾਜਸਥਾਨ ਦੇ ਇੱਕ, ਪੰਜਾਬ ਦਾ ਜੀ ਇੱਕ, ਹਰਿਆਣੇ ਦਾ।
ਇਹ ਸੰਪਰਕ ਇਹਨਾਂ ਦੀ ਕੜੀ, ਜਿਹੜਾ ਹੈਂਡਲਰ ਜਿਹੜਾ ਹੁੰਦਾ ਹੈ ਨਾ ਜੀ, ਕਿਤੇ ਵੀ, ਚਾਹੇ ਉਹ ਫੋਰਨ ਬੈਠਾ ਹੈ, ਪਾਕਿਸਤਾਨ ਬੈਠਾ ਹੈ, ਉਹ ਸਭ ਨੂੰ ਟੱਚ ਕਰਦਾ ਹੈ। ਤੁਹਾਨੂੰ ਵੀ ਟੱਚ ਕੀਤਾ, ਤੁਹਾਨੂੰ ਵੀ ਕੀਤਾ, ਤੁਹਾਨੂੰ ਵੀ ਕੀਤਾ। ਆਪਸ 'ਚ ਕਿਵੇਂ ਮਿਲਾਣਾ ਹੈ, ਮਿਲਾਣਾ ਹੈ, ਨਹੀਂ ਮਿਲਾਣਾ ਹੈ, ਤੁਸੀਂ ਸਮਾਨ ਰੱਖਤਾ, ਫਿਰ ਦੂਜੇ ਨੂੰ ਕਹਤਾ ਕਿ ਤੂੰ ਜਾ ਕੇ ਸਮਾਨ ਫਲਾਣੀ ਜਗ੍ਹਾ ਤੋਂ ਉਠਾ ਦੇ, ਇਹ ਹੈਂਡਲਰ ਡਿਸਾਈਡ ਕਰਦਾ ਹੈ।
ਸਰ ਸਰ ਇਹ ਸਲੀਪਰ ਸੈੱਲ ਸੀਗੇ ਜਾਂ ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਸੀਗੀ?
ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀਗੀ, ਇਹਨਾਂ ਨੂੰ ਟਾਸਕ ਦਿੱਤਾ ਹੋਇਆ ਹੈ। ਹਰ ਕਿਸੇ ਦਾ ਡਿਫਰੈਂਟ ਟਾਸਕ ਹੈ।
ਇਹਨਾਂ ਨੂੰ ਬੈਨੀਫਿਟ ਕੀ ਮਿਲਣਾ ਸੀ?
ਬੈਨੀਫਿਟ ਪੈਸਾ।
ਪੈਸਾ ਜਾਂ ਡਰੱਗ ਵੀ ਦਾ?
ਹਾਂ, ਡਰੱਗਸ ਵੀ ਹੁੰਦੀ ਕਈ ਜਗ੍ਹਾ, ਲੇਕਿਨ ਇਸ ਕੇਸ 'ਚ ਇਹਨਾਂ ਨੂੰ ਪੈਸਾ ਮਿਲਣਾ ਸੀ।
ਵਿਦੇਸ਼ੀ
ਇੱਕ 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 ਕਰਕੇ, ਹਾਂਜੀ।
ਸਰ, ਇਸ ਪਾਕਿਸਤਾਨ ਬੇਸਡ ਦਾ ਟੈਰਰ ਮੋਡਿਊਲ ਤੁਸੀਂ ਬਸਟ ਕੀਤੇ ਨੇ ਤੇ ਇੱਕ ਮਲੇਸ਼ੀਆ ਤੋਂ ਆਪਰੇਟ ਕਰ ਰਿਹਾ, ਇਹਨਾਂ ਦੇ ਵਿੱਚ ਆਪਸ ਦੇ ਵਿੱਚ
ਜੀ, ਜੀ। ਆਪਸ 'ਚ ਲਿੰਕ ਨਹੀਂ ਹੈ ਜੀ ਇਹਨਾਂ ਦਾ।
ਸਰ, ਇੱਥੇ ਪਾਰਟਿਕੂਲਰ ਕੋਈ ਜਗ੍ਹਾ ਹੈਗੀ ਸੀ ਵੀ ਜਿੱਥੇ ਇਹਨਾਂ ਨੇ hand ਵੀ ਛੁਪਾ ਰੱਖੇ ਸੀਗੇ ਸਰ?
ਮੈਂ ਤੁਹਾਨੂੰ ਨਹੀਂ, ਮੈਂ ਨਹੀਂ। ਹਾਂ, ਜ- ਜਗ੍ਹਾ ਸੀਗੀ ਜੀ ਜ- ਜਿੱਥੇ ਇਹਨਾਂ ਨੇ ਛੁਪਾ ਕੇ ਰੱਖੇ ਸੀਗੇ ਜੀ।
ਵੀਡੀਓਜ਼ ਵਗੈਰਾ ਵੀ ਭੇਜੀਆਂ ਸੀ ਇਹਨਾਂ ਨੂੰ?
ਹਾਂਜੀ, ਜਦ ਉਠਾਉਂਦੇ ਹੋਏ ਦੀ ਵੀਡੀਓ ਸੀਗੀ, ਅ, ਰੱਖਦੇ ਹੋਏ ਦੀ ਵੀਡੀਓ ਸੀਗੀ ਜੀ।
ਇਹ ਸਰ ਪਾਕਿਸਤਾਨ ਭੇਜੀਆਂ
ਪਾਕਿਸਤਾਨ ਜਿਹੜਾ ਨਾਮ, ਉਹਦਾ ਨਾਮ ਕੀ ਹੈ sir?
Jasveer, it is a fake name, but ਜੋ ਇਹਨਾਂ ਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ, ਉਹ ਜਸਵੀਰ ਚੌਧਰੀ ਕਹਿੰਦੇ ਆ ਉਹਨੂੰ।
ਸਰ, ਕੋਈ ਖਾਲਿਸਤਾਨੀ ਲਿੰਕ ਵੀ ਹੈ ਜੀ ਇਹਨਾਂ ਦਾ?
ਹਾਂ, ਪਾਕ ਪਾਕ I S I, it means Khalistani link ਹੈ ਹੀ ਹੈ।
ਸਰ, ਉਹ ਵਿਦੇਸ਼ੀ ਲਿੰਕ ਕਿਹੜਾ ਹੈਗਾ? ਕਿਹੜੇ ਵਿਦੇਸ਼ ਤੋਂ ਇਹਨਾਂ ਨੂੰ ਅਹ, ਖੱਜਲ ਹੋ ਰਹੇ ਸੀ, ਤੁਸੀਂ ਦੱਸੋ?
ਮੈਂ ਪਾ- ਪਾਕਿਸਤਾਨ ਤੋਂ ਹੋ ਰਹੀ ਸੀ।
ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ?
ਨਹੀਂ, ਪਾਕਿਸਤਾਨ ਤੋਂ ਹੋ ਰਹੀ ਸੀ।
ਸਰ, ਐਨਆਈਏ ਦੀ ਵੀ ਐਂਟਰੀ ਹੈ?
ਐਨਆਈਏ ਨੂੰ ਆਪਾਂ ਇਨਫੋਰਮ ਕਰਾਂਗੇ। Let us finish the investigation, then we'll call N I A.
Sir, ਜਿਹੜੇ ਆਰਮਸ ਨੇ ਜਾਂ ਇਹ ਡਰੋਨ ਦੇ ਥਰੂ ਸਮਗਲ ਹੋਏ ਨੇ ਪਾਕਿਸਤਾਨ ਤੋਂ, ਕਿਸ ਪਹੁੰਚੇ ਨੇ?
ਨਹੀਂ, ਇਹ ਅੱਗੇ ਤੋਂ ਅੱਗੇ ਹੈ, ਲੇਕਿਨ ਇਹ ਇਹ ਹੈ ਹੈ- ਹੈ ਤਾਂ ਇੰਡੋ ਪਾਕ ਬਾਰਡਰ ਹੀ ਜੀ।
ਇੰਡੋ ਪਾਕ।
ਹਾਂਜੀ ਹਾਂਜੀ।
ਅੰਮ੍ਰਿਤਸਰ ਸਾਈਡ
ਕਿੰਨੇ ਫੜੇ ਜਾ ਚੁੱਕੇ ਨੇ? ਕਿੰਨੇ ਫੜੇ ਜਾ ਚੁੱਕੇ ਨੇ ਟੋਟਲ?
ਟੋਟਲ ਪੰਜ ਬੰਦੇ हैं ਜੀ ਜਿਹੜੇ ਫੜੇ ਜਾ ਚੁੱਕੇ हैं, ਫਾਈਵ ਵੈਪਨਸ हैं ਜੀ।
ਸਰ, ਇਹ ਬਾਰਡਰ ਏਰੀਆ ਕਿਹੜਾ?
ਮੇਨਲੀ ਅੰਮ੍ਰਿਤਸਰ ਵਾਲਾ ਬਾਰਡਰ ਯੂਜ਼ ਕਰ ਰਹੇ?
ਜਿੱਥੋਂ ਹੋਏ ਸੀ?
ਅੰਮ੍ਰਿਤਸਰ ਜਾਂ ਸਰ ਫਿਰੋਜ਼ਪੁਰ, ਕਿਹੜੇ?
ਨਹੀਂ, it's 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 a border, ਉਹ that is some technical detail, ਉਹ ਮੈਂ ਸ਼ੇਅਰ ਨਹੀਂ ਕਰਾਂਗਾ।
ਸਰ, ਲੱਗਦਾ ਲੁਧਿਆਣਾ ਇੱਕ ਮਤਲਬ ਵੱਡੀ ਗਿਣਤੀ 'ਚ ਮਾਈਗ੍ਰੈਂਟ ਵੀ ਰਹਿੰਦੇ ਨੇ, ਜਿਸ ਤਰ੍ਹਾਂ ਲੁਧਿਆਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਫਿਰ ਅ,
ਲੁਧਿਆਣੇ ਨੂੰ ਨਹੀਂ, ਮੈਂ ਫਿਰ ਤੋਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, it was not only Ludhiana, it was other cities also. ਹਾਂ।
ਸਰ, ਕੋਈ ਦਿੱਲੀ ਨਾਲ ਕਨੈਕਸ਼ਨ ਨਹੀਂ ਹੈਗਾ?
ਨਹੀਂ, ਦਿੱਲੀ ਨਾਲ ਨਹੀਂ ਹੈ, ਹਾ- ਹਾਲੇ ਤੱਕ ਨਹੀਂ ਆਇਆ।
ਸਰ, ਹੁਣ ਤੱਕ ਤਿੰਨ ਹੈਂਡ ਗ੍ਰੇਨੇਡ ਜਿਹੜੇ ਬਰਾਮਦ ਹੋ ਚੁੱਕੇ, ਹੋਰ ਵੀ ਕੋਈ ਇਹਨਾਂ ਦੱਸੇ ਕਿ ਕੁਝ ਹੋਰ ਵੀ ਆਏ ਹੋਏ ਨੇ?
ਇਹ ਸੇਮ ਲੋਟ ਹੈ, ਵ- ਪੁੱਛ ਪੁੱਛਗਿੱਛ ਜਾਰੀ ਹੈ। ਸ਼ਾਇਦ ਹੋਰ ਵੀ ਆਉਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹਨਾਂ ਦੇ ਮੈਂਬਰਸ ਜਿਹੜੇ ਹੈ ਮੋਡਿਊਲ ਦੇ, ਉਹ ਫੜੇ ਜਾਣ।
ਸਰ, ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਹੈਗੇ, ਜਿਵੇਂ ਵੀ ਇਹਨਾਂ ਨੇ ਕੋਈ ਰੈਜ਼ੀਡੈਂਸ ਰੱਖਿਆ ਹੋਵੇ rent ਤੇ ਜਾਂ ਹੋਰ?
ਨਹੀਂ ਕੋਈ ਵੀ ਨਹੀਂ ਸੀਗਾ। ਤੁਸੀਂ ਦੇਖੋ, ਇੱਕ ਫਿਰੋਜ਼ਪੁਰ ਦਾ ਹੈ, ਇੱਕ ਬਿਹਾਰ ਦਾ ਹੈ, ਅ- ਅ- ਰਾਜਸਥਾਨ ਦਾ ਹੈ ਤੇ ਹਰਿਆਣਾ ਦਾ ਹੈ।
ਸਰ, ਕੋਈ ਇਦਾਂ ਦਾ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲੀਟੀਕਲ ਆਗੂ ਕੋਈ ਟਾਰਗੇਟ ਤੇ ਹੋਵੇ ਕੁਛ?
ਮੈਂ ਮੈਂ ਤੁਹਾਨੂੰ ਫਿਰ- ਫਿਰ ਕਹਤਾ ਨਾ, I not.
Sir, Shamsher, ਤੁਸੀਂ ਕਿਹਾ ਕਿ ਇੱਥੇ ਰਹਿ ਰਿਹਾ ਸੀ ਸਿਸਟਰ ਦੇ ਨਾਲ।
ਆਪਣੇ ਸਿਸਟਰ ਦੇ ਨਾਲ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਰਹਿ ਰਿਹਾ ਸੀ।
ਸਿਸਟਰ ਦਾ ਰੈਜ਼ੀਡੈਂਸ ਕਿੱਥੇ ਸੀਗਾ ਸਰ?
ਇਹ ਸੀਗਾ ਅ, ਟਿੱਬਾ ਰੋਡ, ਜੋ ਜੋਧੇਵਾਲ ਦੇ ਨੇੜੇ ਤੇੜੇ।
ਜਿਹੜਾ ਇਹ ਜਿਹੜੇ ਹੈਂਡ ਗ੍ਰੇਨੇਡ ਹੈ, ਇਕੱਠੇ ਆ ਜਾਂ ਜਿਹੜੇ ਤਿੰਨ ਫੜੇ ਆ ਜਾਂ?
ਇਹ ਅਲੱਗ ਅਲੱਗ ਹੈ ਜੀ, ਅਲੱਗ ਅਲੱਗ। They are they are sophisticated Chinese made hand grenades.
ਜਿਹੜਾ ਅਕਤੂਬਰ 'ਚ ਫੜਿਆ ਗਿਆ ਸੀ, ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਇਹਨਾਂ ਦਾ?
ਨਹੀਂ ਨਹੀਂ ਜੀ।
ਉਹ ਅਲੱਗ?
ਉਹ ਅਲੱਗ ਮੋਡਿਊਲ ਸੀਗਾ ਜੀ, ਜਿ- ਜਿਹਦੇ 'ਚ ਇੱਕ ਹੈਂਡ ਗ੍ਰੇਨੇਡ ਤੇ ਦਸ ਬੰਦੇ ਫੜੇ ਗਏ ਸੀਗੇ।
ਪਰ ਉਹ ਸੇਮ ਲੋਟ ਕਹਿ ਰਹੇ ਹੋ ਤੁਸੀਂ, ਚਾਈਨਾ ਮੇਡ, ਉਹ ਵੀ ਸੇਮ, ਉਹ ਵੀ?
ਹਾਂ, ਮੇਕ ਸੇਮ ਹੈ ਇਹਨਾਂ ਦਾ।
ਸਰ, ਕੋਈ ਬਿਸ਼ਨੋਈ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ?
ਮੈਂ ਤੁਹਾਨੂੰ ਦੱਸਦਾ ਨਾ। ਠੀਕ ਹੈ ਜੀ, ਹਾਂਜੀ।
ਟੈਰਰ ਮਾਡਲ ਜਿਹੜਾ ਹੈਗਾ ਵਾ, ਇਹ ਤੁਸੀਂ ਕਹਿ ਰਹੇ ਹੋ ਡਿਫਰੈਂਟ ਹੈ, ਕਿੰਗ ਪਿੰਗ ਜਿਹੜਾ ਹੈਗਾ ਵਾ, ਉਹ ਸੇਮ ਹੋ ਸਕਦਾ ਵਾ ਦੋਨਾਂ ਦਾ?
ਨਹੀਂ ਨਹੀਂ, ਉਹਦੇ ਉਹਦਾ ਜਿਹੜਾ ਕਿੰਗ ਪਿਨ ਹੈ, ਉਹ ਮਲੇਸ਼ੀਆ ਬੈਠਾ ਹੈ।
ਮਲੇਸ਼ੀਆ ਵਾਲੇ ਨੂੰ
ਇਹਦਾ ਸਰ ਮਲੇਸ਼ੀਆ ਨਾਲ ਕੋਈ ਲਿੰਕ?
ਨਹੀਂ, ਦੇਖੋ, ਪਤਾ ਕੀ, it is all, ਇਹ ਜਿਹੜੇ ਮੋਡਿਊਲਸ ਹੁੰਦੇ ਨਾ, ਓਵਰਲੈਪ ਕਰਦੇ ਆ, ਓਵਰਲੈਪ ਕਰਦੇ
ਸਰ, ਇਹ ਜਿਹੜਾ ਫਿਰੋਜ਼ਪੁਰ ਦਾ ਲੜਕਾ ਸੀਗਾ, ਇਹਦੇ ਬਾਰੇ ਇਨਪੁਟ ਸੀਗੇ, ਜਿਹੜਾ ਫਸਟ ਪਹਿਲੇ ਅਰੈਸਟ ਹੋਇਆ ਸੀ, ਜਿਹੜਾ ਬਸਤੀ ਜੋਧੇਵਾਲ?
ਆ। ਹਾਂਜੀ ਸਰ, ਸਾਡੇ ਕੋਲ ਇਨਪੁਟ ਸੀ।
ਇਹਦੇ ਤੋਂ ਹੀ ਸਾਰੀ ਚੇਨ ਹੈ?
ਜੀ ਜੀ ਜੀ।
ਸਰ, ਲਾਸਟ ਮੋਡਿਊਲ ਦੇ ਵਿੱਚ ਜੇਲ੍ਹ ਵਿੱਚੋਂ ਵੀ ਲਿੰਕ ਆਈ ਸੀ, ਇਹਦੇ ਵਿੱਚ ਹੈ ਕੋਈ ਜੇਲ੍ਹ ਦੇ ਵਿੱਚੋਂ ਕੋਈ ਕਿਸੇ ਨੇ ਆਪਰੇਟ ਕੀਤਾ?
ਨਹੀਂ, ਹਾਲੇ ਤੱਕ ਨਹੀਂ ਆਇਆ। ਅਬ investigation, it is too early to comment upon it.
Sir, Ajay Malaysia ਵਾਲੇ ਚ ਕੁਝ?
ਨਹੀਂ। ਠੀਕ ਹੈ, thank you.